ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ happy boutique ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਦਾ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਵਿਸ਼ਾ ਹੈਗਾ, ਉਹ ਇਹ ਆਪਾਂ ਤੁਹਾਨੂੰ ਵੇਸਿਕ ਟੂਲਸ ਬਾਰੇ ਜਾਣਕਾਰੀ ਦੇਵਾਂਗੇ ਕਿ ਜਿਹੜੇ ਆਪਾਂ ਨੂੰ ਟੂਲ ਸਟਿਚਿੰਗ ਕਰਦੇ ਸਮੇਂ ਜ਼ਰੂਰਤ ਪਏਗੀ। ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਸਟਾਰਟ ਕਰਦੇ ਹਾਂ। ਚਲੋ ਜੀ, ਦੱਸਦੇ ਆਪਾਂ ਤੁਹਾਨੂੰ ਵੇਸਿਕ ਟੂਲ ਬਾਰੇ। ਹਾਂਜੀ, ਵੇਸਿਕ ਟੂਲ ਦੇ ਵਿੱਚ ਇੱਕ ਆਪਾਂ ਨੂੰ ਇੰਚੀ ਟੇਪ ਦੀ ਜ਼ਰੂਰਤ ਆ ਜਿਹੜੀ ਉਹ ਪਏਗੀ, ਜਿਹੜੇ ਕਿ ਮੇਨ ਹੁੰਦੀ ਆ। ਇੱਕ ਆਪਾਂ ਨੂੰ ਕੈਂਚੀ ਚਾਹੀਦੀ ਆ। ਇਹ ਕੈਂਚੀ ਆ ਜਿਹੜੀ, ਇਹ ਜ਼ਿਆਦਾਤਰ ਵਧੀਆ ਰਹਿੰਦੀ ਆ। ਜਿਹੜੀ ਆਪਾਂ ਪਿੱਤਲ ਦੇ ਮੁੱਠੇ ਵਾਲੀ ਕੈਂਚੀ ਲੈਂਦੇ ਆ, ਉਹ ਛੇਤੀ ਤੋਂ ਛੇਤੀ ਆਪਾਂ ਨੂੰ ਲਗਵਾਉਣੀ ਪੈਂਦੀ ਆ। ਜਿਹਨੇ ਟੇਲਰਿੰਗ ਦੇ ਵਿੱਚ ਮਤਲਬ ਕਿ ਲਗਾਤਾਰ ਕੰਮ ਕਰਨਾ, ਉਹਦੇ ਵਾਸਤੇ ਇਹ ਕੈਂਚੀ ਆ ਜਿਹੜੀ ਕਿ ਉਹ ਬੈਸਟ ਆ ਗਈ। ਉਸ ਤੋਂ ਬਾਅਦ ਆਪਣਾ ਇਹ ਕਟਰ ਆ ਗਿਆ। ਇਹ ਕਟਰ ਦੀ ਲੋੜ ਆਪਾਂ ਨੂੰ ਉਦੋਂ ਪੈਂਦੀ ਹੈ ਜਦੋਂ ਆਪਾਂ ਨੇ ਗਲੇ ਦੇ ਵਿੱਚ ਕੱਟ ਲਾਉਣੇ ਹੁੰਦੇ ਆ, ਜਾਂ ਓਵਰਲੌਕ ਵਾਲਾ ਧਾਗਾ ਕੱਟਣਾ ਹੁੰਦਾ, ਜਾਂ ਮੂਹਰੋਂ ਧਾਗਾ ਕੱਟ ਕੇ ਆਪਾਂ ਮਸ਼ੀਨ ਦੀ ਜਿਹੜੀ ਸੂਈ ਦੇ ਵਿੱਚ ਆ ਪਾਉਂਦੇ ਆ, ਉਦੋਂ ਇਹਦੀ ਆਪਾਂ ਨੂੰ ਜ਼ਰੂਰਤ ਪੈਂਦੀ ਆ। ਇੱਕ ਆਪਾਂ ਨੂੰ ਮਸ਼ੀਨ ਦੇ ਤੇਲ ਦੀ ਲੋੜ ਪਊਗੀ ਜੀ। ਇਹ ਆਪਾਂ ਨੂੰ ਮਸ਼ੀਨ ਨੂੰ ਤੇਲ ਦੇਣਾ ਹੀ ਪੈਂਦਾ ਤਾਂ ਕਿ ਆਪਣੀ ਮਸ਼ੀਨ ਆ ਜਿਹੜੀ ਵਧੀਆ ਚੱਲਦੀ ਆ। ਉਸ ਤੋਂ ਇਲਾਵਾ ਉਹਦੇ ਵਿੱਚ ਛੇਤੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਆਹ ਆਪਣੇ ਡਾਈ ਕਹਿੰਦੇ ਆ ਇਹਨੂੰ, ਇਹਦੇ ਨਾਲ ਟਿੱਚ ਬਟਨ ਲੱਗਦੇ ਆ, ਜਿਹੜੇ ਆਪਾਂ ਕੁੜਤੇ ਪਜਾਮਿਆਂ ਦੀ ਪੱਟੀ ਤੇ ਵੀ ਲਾਉਂਦੇ ਆ, ਤੇ ਜਦੋਂ ਆਪਾਂ ਬਾਹਾਂ ਤੇ ਕਫ ਲਾਉਂਦੇ ਆ, ਉਦੋਂ ਇਹਨਾਂ ਦੀ ਜ਼ਰੂਰਤ ਪੈਂਦੀ ਆ। ਇਹਦੇ ਨਾਲ ਜਿਹੜਾ ਕਿ ਆਸਾਨੀ ਨਾਲ ਲੱਗ ਜਾਂਦੇ ਆ। ਆਹ ਸਿੰਗਲ ਫੁੱਟ ਆ ਜੀ। ਇਹਦੀ ਲੋੜ ਆਪਾਂ ਨੂੰ ਪਾਈਪਿੰਗ ਲਾਉਣ ਦੇ ਟਾਈਮ ਤੇ ਜਿੱਪ ਲਾਉਣ ਦੇ ਟਾਈਮ ਪੈਂਦੀ ਆ। ਜਿਹੜੇ ਆਹ ਨੇ, ਇਹ ਆਪਣੀ ਹੁੱਕਾਂ ਨੇਗੀਆਂ। ਇਹ ਆਪਾਂ ਨੂੰ ਪੈਂਟ ਪਲਾਜ਼ੋ ਦੇ ਵਿੱਚ ਕੰਮ ਆਉਂਦੀਆਂ ਨੇਗੀਆਂ। ਜਦੋਂ ਆਪਾਂ ਪੈਂਟ ਪਲਾਜ਼ੋ ਬਣਾਉਂਦੇ ਆ, ਉਹਦੇ ਵਿੱਚ ਇਹ ਹੁੱਕਾਂ ਦੀ ਜਿਹੜੀ ਕਿ ਜ਼ਰੂਰਤ ਪੈਂਦੀ ਹੈਗੀ। ਇਹ ਸਾਨੂੰ ਬਾਜ਼ਾਰ ਦੇ ਵਿੱਚ ਠੀਕ ਰੇਟ 'ਤੇ ਮਿਲ ਜਾਂਦੀਆਂ ਨੇ। ਜਿਹੜੀ ਆਹ ਟੇਪ ਆ, ਰਿਵਰਸੀਬਲ ਟੇਪ ਆ। ਇਹ ਆਪਾਂ ਨੂੰ ਜਿਹੜਾ ਕਿ ਲਾਈਨਿੰਗ ਅਟੈਚ ਕਰਨ ਦੇ ਕੰਮ ਆਉਂਦੀ ਹੈਗੀ। ਇਹਦੇ ਨਾਲ ਲਾਈਨਿੰਗ ਆ ਜਿਹੜੀ ਆਪਾਂ ਅਟੈਚ ਕਰਦੇ ਆ, ਉਹ ਛੇਤੀ ਕੱਪੜਾ ਜਿਹੜਾ ਹਿਲਦਾ ਨਹੀਂ ਹੈਗਾ। ਜਿਹੜੀ ਆਹ ਚੀਜ਼ ਹੈ, ਇਹ ਕੁੜਤੇ ਪਜਾਮੇ ਤੇ ਲਾਉਂਦੇ ਆਪਾਂ, ਉਹ ਪੱਟੀ ਹੈਗੀ। ਇਹ ਪੱਟੀ ਦੇ ਨਾਲ ਆਪਾਂ ਗਲਾ ਡਿਜ਼ਾਈਨ ਵਾਲਾ ਬਣਾ ਸਕਦੇ ਹੋ। ਉਹ ਆਪਾਂ ਤੁਹਾਨੂੰ ਗਾਹਾਂ ਜਦੋਂ ਵੀਡੀਓ ਦੇ ਵਿੱਚ ਗਲਾ ਡਿਜ਼ਾਈਨ ਵਾਲਾ ਸਿਖਾਵਾਂਗੇ, ਉਦੋਂ ਦੱਸਾਂਗੇ। ਜਿਹੜੀ ਇਹ ਬੁਕਰਮ ਆ, ਇਹ 5 ਇੰਚੀ ਬੁਕਰਮ ਆ। ਜਿਵੇਂ ਹੁਣ ਰਿਵਾਜ ਚੱਲਿਆ ਹੋਇਆ ਟ੍ਰੈਂਡਿੰਗ ਦੇ ਵਿੱਚ ਆ, ਫਾਰਸੀ ਸਲਵਾਰ ਉਹਦੇ ਵਿੱਚ ਪੈਂਦੀ ਆ, ਉਹਦੇ ਵਿੱਚ 6, 7, 8, 9 ਇੰਚ ਬੁਕਰਮ ਪੈ ਜਾਂਦੀ ਆ। ਇਹ ਆਪਣੀ 1.5 ਇੰਚੀ ਬੁਕਰਮ ਆ ਜੀ। ਇਹ ਆਪਣੇ ਸਲਵਾਰ ਦੇ ਮੂਰੀਆਂ ਦੇ ਵਿੱਚ ਜਿਹੜੇ ਪੌਂਚਾ ਤਿਆਰ ਕਰਦੇ ਉਦੋਂ ਕੰਮ ਆਉਂਦੀ ਆ। ਇਹ ਆਪਣੀ ਜਿਹੜੀ 2 ਇੰਚੀ ਬੁਕਰਮ ਆ।
ਉਸ ਤੋਂ ਬਾਅਦ ਇਹ ਇਲਾਸਟਿਕ ਹੈ, ਇਹ ਆਪਣੇ ਪੈਂਟ ਪਲਾਜੋ ਦੇ ਵਿੱਚ ਕੰਮ ਆਉਂਦੀ ਆ। ਇਹਦੇ ਨਾਲ ਆਪਾਂ ਪੈਂਟ ਪਲਾਜੋ ਦਾ ਜਿਹੜਾ ਨੇਫਾ ਉਹਦੇ ਵਿੱਚ ਮੋੜ ਕੇ ਇਲਾਸਟਿਕ ਪਾਉਂਦੇ ਆ। ਆਹ ਆਪਣੇ ਨੈਕ ਨੇ, ਇਹ ਵੀ ਸ਼ੇਪ ਨੇ, ਇਹ ਵੀ ਟ੍ਰੈਂਡਿੰਗ ਦੇ ਵਿੱਚ ਆ। ਨੈਕ ਤਾਂ ਜਿਹੜੇ ਆ ਉਹ ਬਹੁਤ ਤਰ੍ਹਾਂ ਦੇ ਆਉਂਦੇ ਆ, ਪਰ ਆਪਾਂ ਸਪੈਸ਼ਲ ਦੋ ਹੀ ਚੱਲਦੇ ਆ, ਪਰ ਹੁਣ ਇਹਦਾ ਟ੍ਰੈਂਡ ਕਰਕੇ ਆਪਾਂ ਇਹ ਵੀ ਲੈ ਕੇ ਆਂਦਾ ਵਾ। ਇਹ ਵੀ ਸ਼ੇਪ ਨੈਕ ਆ। ਜਿਹੜੇ ਆਹ ਇਹਦੀ ਸ਼ੇਪ ਆ ਗਈ, ਇਹ ਯੂ ਸ਼ੇਪ ਦੇ ਵਿੱਚ ਆ, ਇਹਨੂੰ ਯੂ ਸ਼ੇਪ ਕਹਿ ਕੇ ਲੈਂਦੇ ਆ। ਤੇ ਜਿਹੜਾ ਆਹ ਗਲਾ ਗਾ, ਨੈਕ ਡਿਜ਼ਾਈਨ ਆ ਮਤਲਬ ਕਿ ਆਪਣਾ, ਇਹ ਗੋਲ ਆ, ਇਹ ਗੋਲ ਦੀ ਸ਼ੇਪ ਦੇ ਵਿੱਚ ਆ, ਇਹਨੂੰ ਆਪਾਂ ਗੋਲ ਕਹਿ ਕੇ ਲੈਣਾ ਗਾ। ਇੱਕ ਆਪਾਂ ਨੂੰ ਪੇਚਕਸ ਦੀ ਲੋੜ ਪੈਗੀ ਸੂਈ ਦਾ, ਜਦੋਂ ਆਪਣੀ ਸੂਈ ਟੁੱਟ ਜਾਂਦੀ ਚਾੜਨ ਵਾਸਤੇ, ਜੇ ਆਪਾਂ ਸੀਟਲ ਖੋਲ੍ਹਣਾ ਵਾ ਮਸ਼ੀਨ ਦਾ, ਉਹਦੇ ਵਾਸਤੇ ਆਪਾਂ ਨੂੰ ਇਹਦਾ ਪੇਚਕਸ ਦੀ ਜਿਹੜੀ ਕਿ ਲੋੜ ਪੈਗੀ। ਇੱਕ ਆਪਣੇ ਕੋਲ ਡੱਬੀ ਤੇ ਫਿਰਕੀ ਆ, ਇਹ ਆਪਾਂ ਧਾਗਾ ਭਰ ਕੇ ਜਦੋਂ ਮਸ਼ੀਨ ਦੇ ਵਿੱਚ ਪਾਉਂਦੇ ਆ। ਆਹ ਜਿਹੜੇ ਬਟਨ ਨੇ, ਇਹ ਆਪਾਂ ਜਿਹੜੇ ਆਪਾਂ ਸੂਟ ਲੇਡੀ ਸੂਟ ਸਟਿਚ ਕਰਦੇ ਆ, ਉਹਦੇ ਮੋਢਿਆਂ ਤੇ ਤਣੀਆਂ ਤੇ ਬਟਨ ਲਾਉਂਦੇ ਆ, ਇਹ ਆਪਣੇ ਉਸ ਵਾਸਤੇ ਕੰਮ ਆਉਣਗੇ। ਤੁਸੀਂ ਚਾਹੋ ਤਾਂ ਇਹਦੇ ਵੀ ਇੱਕ ਦੋ ਪੱਤੇ ਲਿਆ ਕੇ ਰੱਖ ਸਕਦੇ ਹੋ। ਆਪਾਂ ਪੂਰੀ ਡੱਬੀ ਲੈ ਕੇ ਆਉਂਦੇ ਹੁੰਦੇ ਆ, ਕਿਉਂਕਿ ਆਪਣੇ ਬੁਟੀਕ ਦੇ ਵਿੱਚ ਇਹ ਲੱਗ ਹੀ ਜਾਂਦੇ ਨੇ। ਉਸ ਤੋਂ ਬਾਅਦ ਆ ਚੌਕਾਂ ਦੀ ਡੱਬੀ ਆ, ਇਹ ਆਪਣੇ ਮੋਮ ਵਾਲੇ ਕਹਿ ਕੇ ਚਾਕ ਲੈਣੇ ਪੈਂਦੇ ਆ। ਇਹਦੇ ਵਿੱਚ ਬਹੁਤ ਕਲਰ ਹੁੰਦੇ ਨੇ, ਕਲਰ ਚੁਆਇਸ ਤੁਸੀਂ ਆਪਣੀ ਮਰਜ਼ੀ ਦੇ ਲੈ ਸਕਦੇ ਹੋ। ਜਿਹੜੇ ਇੱਕ ਤਾਂ ਚਾਕ ਹੁੰਦੇ ਆ ਉਹ ਭੁਰ ਜਾਂਦੇ, ਮੋਮ ਵਾਲੇ ਕਹਿ ਕੇ ਲੈਣੇ ਆਪਾਂ। ਇਹ ਥੋੜ੍ਹੇ ਜਿਹੇ ਇਹਨੇ ਸਟੇ ਜ਼ਿਆਦਾ ਹੁੰਦੀ ਆ। ਆਹ ਆਪਣੀ ਰੀਲ ਆਉਂਦੀ ਆ, ਇਹ ਪਾਈਪਿੰਗ ਬਣਾਉਣ ਵਾਸਤੇ ਆਉਂਦੀ ਆ। ਜਿਵੇਂ ਕਿ ਆਪਣੇ ਕੋਲ ਸਲਵਾਰ ਦਾ ਕੱਪੜਾ ਤੇ ਆਪਾਂ ਉਹਦੇ 'ਤੇ ਕਮੀਜ਼ ਦੀ ਪਾਈਪਿੰਗ ਬਣਾਉਣੀ ਆ, ਤਾਂ ਇਹ ਵਿੱਚ ਧਾਗਾ ਪਾ ਕੇ ਆਪਾਂ ਉਹਦੀ ਪਾਈਪਿੰਗ ਬਣਾ ਸਕਦੇ ਹਾਂ। ਇਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਕਿ ਆਪਾਂ ਜਿਹੜੀ ਪਾਈਪਿੰਗ ਆ ਉਹ ਕਿੱਦਾਂ ਬਣਾਉਣੀ ਆ। ਆਹ ਸੂਈ ਆ ਗਈ, ਇਹ ਸੂਈ ਆਪਾਂ ਨੂੰ ਉਧੇੜਨ ਵਾਸਤੇ ਵੀ ਕੰਮ ਆਉਂਦੀ ਆ, ਕਾਜ ਕਰਨੇ ਹੋਣ ਉਹਦੇ ਵਾਸਤੇ ਵੀ ਕੰਮ ਆਉਂਦੀ ਆ। ਤੇ ਇਹ ਜਿਹੜੀ ਸੂਈ ਆ ਇਹ ਬਹੁਤ ਲਾਹੇਵੰਦ ਆ, ਸਪੈਸ਼ਲੀ ਜਦੋਂ ਆਪਾਂ ਸੂਟ ਸਿਲਾਈ ਉਧੇੜਨੀ ਆ ਜਾਂ ਆਪਾਂ ਨੇ ਕੁਝ ਵੀ ਇਹਦੇ ਨਾਲ ਕੱਟਣਾ, ਉਹ ਆਸਾਨੀ ਨਾਲ ਹੀ ਕੱਟਿਆ ਜਾਂਦਾ। ਆਹ ਆਪਣੇ ਕੋਲ ਸੂਈਆਂ ਨੇ ਤਰਪਾਈ ਵਾਸਤੇ, ਇਹ ਆਪਣਾ ਸੂਈਆਂ ਦੀ ਜ਼ਰੂਰਤ ਆਪਾਂ ਨੂੰ ਤਰਪਾਈ ਵਾਸਤੇ ਪਵੇਗੀ। ਇੱਕ ਆਪਣੇ ਕੋਲ ਆਹ ਸੂਈਆਂ ਨੇ, ਇਹ ਆਪਣੇ ਕੋਲ ਸੂਈਆਂ 14, 11 ਤੇ 16 ਨੰਬਰ ਦੀਆਂ ਸੂਈਆਂ ਨੇ। ਇਹਨਾਂ ਦੀ ਆਪਾਂ ਨੂੰ ਲੋੜ ਆ ਜਿਹੜੀ ਕਿ ਉਹ ਅੱਗੇ ਪਏਗੀ। ਉਸ ਤੋਂ ਬਾਅਦ ਆਹ ਫਿਟਿੰਗ ਵਾਲੀਆਂ ਫੱਟੀਆਂ ਨੇ, ਇਹ ਪੈਂਟ ਪਲਾਜੋ ਤੇ ਕੰਮ ਆਉਂਦੀਆਂ ਨੇ। ਇੱਕ ਆਪਣੇ ਕੋਲ ਆਹ ਫੱਟੀ ਹੋ ਗਈ, ਜਿਹੜੀ ਇਹ ਆ, ਇਹਦਾ ਰਾਊਂਡ ਘੱਟ ਹੈਗਾ। ਜਿਵੇਂ ਆਪਾਂ ਨੇ ਪੈਂਟ ਪਲਾਜੋ ਜਿਹੜਾ ਕਿ ਲੂਜ ਪਾਉਣਾ, ਉਹ ਆਹ ਫੱਟੀ ਵਾਸਤੇ, ਇਹਦੇ ਵਾਸਤੇ ਉਹ ਆਪਣੇ ਲਈ ਠੀਕ ਹੈ, ਬੈਸਟ ਆ।
ਅਗਰ ਆਪਾਂ ਨੇ ਥੋੜ੍ਹੇ ਜਿਹੇ ਫਿਟਿੰਗ ਵਾਲਾ ਪੈਂਟ ਪਲਾਜੋ ਪਾਉਣਾ, ਇਹਦੇ ਨਾਲ ਆਪਾਂ ਬਾਂਹ ਤੇ ਵੀ ਜਿਹੜੀ ਆ ਕਿ ਫਿਟਿੰਗ ਲਾ ਸਕਦੇ ਆ। ਉਹ ਆਪਾਂ ਕਿੱਦਾਂ ਲਾਉਣੀ ਆ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜਿਹੜੀ ਇਹ ਸਕੇਲ ਆ ਗਈ, ਇਹ ਆ ਵੀ ਪੈਂਟ ਪਲਾਜੋ ਦੀ ਸਕੇਲ ਆ। ਇਹਦੇ ਨਾਲ ਜਿਹੜੀ ਫਿਟਿੰਗ ਆ ਗਈ ਪੈਂਟ ਪਲਾਜੋ ਦੀ, ਉਹ ਪੂਰੀ ਫਿਟਿੰਗ ਵਾਲੀ ਆਉਂਦੀ ਆ। ਜਿਹੜੀ ਇਹਦੇ ਨਾਲ ਆ, ਇਹ ਲੂਜ਼ ਫਿਟਿੰਗ ਵਾਸਤੇ ਆ। ਆਪਣੇ ਕੋਲ ਐਲ ਸਾਈਜ਼ ਦੀ ਫੱਟੀ ਆ। ਇਹ ਸਿੱਧੀ ਸਾਈਡ ਫੱਟੀ ਵੀ ਮਿਲ ਜਾਂਦੀ ਹੈ। ਆਪਾਂ ਨੇ ਐਲ ਸਾਈਜ਼ ਤਾਂ ਲਿਆ ਵਾ ਕਿਉਂਕਿ ਇਹਦੇ ਨਾਲ ਦੋ ਕੰਮ ਹੋ ਜਾਣਗੇ। ਇੱਕ ਤਾਂ ਆਪਣਾ ਕਾਣ ਕੱਢਣ ਵਾਸਤੇ ਬੈਸਟ ਆ ਗਈ, ਇਸ ਤਰ੍ਹਾਂ ਆਪਾਂ ਰੱਖ ਕੇ ਇਹਨੂੰ ਕਾਣ ਕੱਢ ਸਕਦੇ ਹਾਂ, ਤੇ ਦੂਜਾ ਇਹ ਆਪਣੇ ਸਿੱਧੇ ਜਿਹੜੀ ਆਪਾਂ ਨੇ ਨਿਸ਼ਾਨੀ ਲਾਉਣੀ ਆ, ਉਹਦੇ ਵਾਸਤੇ ਇਹ ਚੀਜ਼ ਆ ਜਿਹੜੀ ਬੈਸਟ ਆ। ਉਸ ਤੋਂ ਬਾਅਦ ਇੱਕ ਚੀਜ਼ ਆਪਾਂ ਨੂੰ ਹੋਰ ਪੈਨ ਤੇ ਕਾਪੀ ਦੀ ਲੋੜ ਪਏਗੀ, ਜਿਹੜਾ ਕਿ ਆਪਾਂ ਨੇ ਨਾਪ ਲਿਖਣਾ ਗਾ। ਨਾਪ ਲਿਖ ਕੇ ਪਹਿਲਾਂ ਆਪਾਂ ਸੂਟ ਦਾ ਨਾਪ ਲਵਾਂਗੇ, ਉਹ ਤੋਂ ਨਾਪ ਲਿਖ ਕੇ ਫਿਰ ਆਪਾਂ ਉਹਦੇ ਸੂਟ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਜੀ ਵੇਸਿਕ ਟੂਲ ਬਾਰੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਅੱਗੇ ਤੋਂ ਅੱਗੇ ਵਧੀਆ ਤੋਂ ਵਧੀਆ ਜਾਣਕਾਰੀ ਅਸੀਂ ਦੇ ਸਕੀਏ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।